ਜੇ ਸਿੱਖ ਗੁਰੂ ਦੇ ਅੱਗੇ ਸੱਚੋ ਸੱਚ ਕਹਿੰਦਾ ਹੈ ਕਿ ਹਾਜ਼ਰ ਨਾਜ਼ਰ ਹੈ ਗੁਰੂ, ਜਿਸ ਗੁਰੂ ਨੂੰ ਮੈਂ ਕਹਿਣ ਲੱਗਿਆ ਨਾ, ਉਹ ਗੁਰੂ ਹਾਜ਼ਰ ਨਾਜ਼ਰ ਹੈ। ਸਿੱਖ ਆਪਣੇ ਮਨ ਦੇ ਅੰਦਰ ਇਹ ਗੱਲ ਪੱਕੀ ਧਾਰਨ ਕਰ ਲਵੇ, ਜਿਸ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਮੈਂ ਅਰਦਾਸ ਕਰਨ ਲੱਗਿਆ ਹਾਂ, ਇਹ ਹਾਜ਼ਰ ਨਾਜ਼ਰ ਹੈ ਤੇ ਮੇਰੇ ਹਿਰਦੇ ਦੀ ਅੰਦਰ ਦੀ ਜਾਣਦਾ ਹੈ। ਮੈਂ ਗੁਰੂ ਦੇ ਅੱਗੇ ਝੂਠ ਨਹੀਂ ਬੋਲ ਸਕਦਾ, ਜੇ ਝੂਠ ਬੋਲਾਂਗਾ ਤਾਂ ਮੇਰਾ ਨੁਕਸਾਨ ਹੈ। ਜਿਹੜਾ ਸਿੱਖ ਗੁਰੂ ਦੇ ਅੱਗੇ ਸੱਚੋ ਸੱਚ ਅਰਦਾਸ ਬੇਨਤੀ ਕਰਦਾ ਹੈ ਤੇ ਗੁਰੂ ਫਿਰ ਉਹਦੇ ਉੱਪਰ ਬਖਸ਼ਿਸ਼ ਵੀ ਕਰਦਾ ਹੈ। ਜੇ ਜਾਣੇ ਜਾਂ ਅਣਜਾਣੇ ਕੋਈ ਗਲਤੀ ਹੋ ਗਈ ਸਿੱਖ ਕੋਲੋਂ, ਉਹ ਗੁਰੂ ਦੇ ਅੱਗੇ ਆ ਕੇ ਸੱਚ ਕਹਿੰਦਾ ਹੈ ਕਿ ਮਹਾਰਾਜ, ਮੇਰੇ ਕੋਲੋਂ ਆਹ ਕੁਝ ਹੋ ਗਿਆ ਹੈ, ਤੂੰ ਕਿਰਪਾ ਕਰ ਦੇ, ਮੈਨੂੰ ਬਖਸ਼ ਲੈ, ਮੈਂ ਅੱਗੇ ਤੋਂ ਤੋਬਾ ਕਰਦਾ, ਮੈਂ ਇਹ ਕੰਮ ਨਹੀਂ ਕਰਾਂਗਾ, ਬਸ ਹੁਣ ਤੂੰ ਮੇਰੀ ਬਾਂਹ ਫੜ ਲੈ, ਮੇਰੇ ਕੋਲੋਂ ਇਹ ਭੁੱਲ ਗਲਤੀ ਹੋ ਗਈ ਹੈ, ਮੈਨੂੰ ਬਖਸ਼ ਦੇ। ਤੇ ਗੁਰੂ ਬਖਸ਼ ਵੀ ਦਿੰਦਾ ਹੈ। ਜਿਹਨੂੰ ਮਹਾਰਾਜ ਕਹਿੰਦੇ, ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰ, ਕਿ ਸਦਾ ਬਖਸ਼ਣ ਵਾਲਾ ਹੈ, ਸਦਾ ਬਖਸ਼ਿਸ਼ਾਂ ਕਰਦਾ ਹੈ ਗੁਰੂ ਸਿੱਖ ਦੇ ਉੱਪਰ। ਤੇ ਮਹਾਰਾਜ ਦੇ ਅੱਗੇ ਜਿਹੜਾ ਸਿੱਖ ਸੱਚੋ ਸੱਚ ਆ ਕੇ ਗੱਲ ਕਹਿੰਦਾ ਹੈ, ਬੇਨਤੀ ਕਰਦਾ ਹੈ, ਤੇ ਗੁਰੂ ਦੀਆਂ ਬਖਸ਼ਿਸ਼ਾਂ ਦਾ ਪਾਤਰ ਵੀ ਬਣਦਾ ਹੈ। ਪਰ ਜੇ ਹੁਣ ਕੋਈ ਆਪਣੇ ਮਨ ਦੇ ਅੰਦਰ ਇਹ ਸੋਚੇ ਕਿ ਜੀ ਮੈਂ ਕੀਤਾ ਕੁਝ, ਆ ਕੇ ਕਹਿ ਕੁਝ ਦਿੱਤਾ, ਤੇ ਗੁਰੂ ਨੂੰ ਸ਼ਾਇਦ ਪਤਾ ਨਹੀਂ ਲੱਗਿਆ, ਇਹ ਉਹਦੀ ਭੁੱਲ ਗਲਤੀ ਹੈ। ਗੁਰੂ ਜਾਣਦਾ ਹੈ, ਗੁਰੂ ਨੂੰ ਸਭ ਪਤਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਕਿ ਹਰ ਇੱਕ ਦੇ ਹਿਰਦੇ ਦੀ ਗੁਰੂ ਜਾਣਦਾ ਹੈ, ਤੂੰ ਕਿਵੇਂ ਦਾ ਹੈ ਅੰਦਰੋਂ, ਕਿਵੇਂ ਦਾ ਨਹੀਂ, ਗੁਰੂ ਸਭ ਜਾਣਦਾ ਹੈ। ਗੁਰੂ ਕੋਲੋਂ ਕੁਝ ਲੁਕੋਇਆ ਨਹੀਂ ਜਾ ਸਕਦਾ। ਚੰਗਾ ਤਾਂ ਇਹ ਹੈ ਕਿ ਜੇ ਕੋਈ ਭੁੱਲ ਗਲਤੀ ਹੋ ਗਈ ਤਾਂ ਗੁਰੂ ਦੇ ਅੱਗੇ ਉਹਦੀ ਮਾਫੀ ਮੰਗ ਲੈ, ਗੁਰੂ ਬਖਸ਼ ਦੇਗਾ ਤੈਨੂੰ। ਗੁਰੂ ਬਖਸ਼ਿੰਦਾ ਹੈ, ਬਖਸ਼ਣ ਵਾਲਾ ਹੈ ਤੇ ਬਖਸ਼ਦਾ ਹੈ ਸਭ।